ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਕੈਨੇਡਾ ਇਮੀਗ੍ਰੇਸ਼ਨ ਦੋ ਹਜ਼ਾਰ ਛੱਬੀ ਬਾਰੇ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਮਹੱਤਵਪੂਰਨ ਹੈ। ਕੈਨੇਡਾ ਦੀਆਂ ਨਵੀਆਂ ਨੀਤੀਆਂ ਨੇ ਭਾਰਤੀਆਂ, ਖਾਸ ਕਰਕੇ ਪੰਜਾਬੀਆਂ ਲਈ ਕਈ ਨਵੇਂ ਰਾਹ ਖੋਲ੍ਹੇ ਹਨ, ਪਰ ਨਾਲ ਹੀ ਕੁਝ ਚੁਣੌਤੀਆਂ ਵੀ ਪੈਦਾ ਕੀਤੀਆਂ ਹਨ। ਆਓ ਇਹਨਾਂ ਨੂੰ ਵਿਸਤਾਰ ਦੇ ਨਾਲ ਸਮਝਦੇ ਹਾਂ। ਓਂਟਾਰੀਓ ਰੂਰਲ immigration pilot programme. ਪਹਿਲੀ ਵੱਡੀ ਖਬਰ ਓਂਟਾਰੀਓ ਰੂਰਲ ਇਮੀਗ੍ਰੇਸ਼ਨ ਪਾਇਲਟ programme ਬਾਰੇ ਹੈ। ਇਹ ਉਹਨਾਂ ਲੋਕਾਂ ਲਈ ਇੱਕ ਸੁਨਹਿਰੀ ਮੌਕਾ ਹੈ ਜੋ ਟੋਰਾਂਟੋ ਵਰਗੇ ਵੱਡੇ ਸ਼ਹਿਰਾਂ ਦੀ ਭੀੜ ਅਤੇ ਮਹਿੰਗਾਈ ਤੋਂ ਬਚਣਾ ਚਾਹੁੰਦੇ ਹਨ। ਇਹ ਪ੍ਰੋਗਰਾਮ ਗਿਆਰਾਂ ਜਨਵਰੀ ਤੋਂ ਸ਼ੁਰੂ ਹੋ ਚੁੱਕਾ ਹੈ ਅਤੇ ਪੇਂਡੂ ਇਲਾਕਿਆਂ ਵਿੱਚ ਰਹਿਣ ਵਾਲੇ ਹੁਨਰਮੰਦ ਕਾਮਿਆਂ ਤੇ ਵਿਦਿਆਰਥੀਆਂ ਨੂੰ ਪੀਆਰ ਦਾ ਸਿੱਧਾ ਅਤੇ ਸੌਖਾ ਰਸਤਾ ਦੇ ਰਿਹਾ ਹੈ। ਇਹ ਸਰਕਾਰ ਦੀ ਇੱਕ ਰਣਨੀਤੀ ਹੈ ਤਾਂ ਜੋ ਟੋਰਾਂਟੋ ਤੇ ਦਬਾਅ ਘੱਟ ਕੀਤਾ ਜਾ ਸਕੇ ਅਤੇ ਛੋਟੇ ਕਸਬਿਆਂ ਦਾ ਵਿਕਾਸ ਹੋ ਸਕੇ। ਵਰਕ ਪਰਮਿਟ ਵਿੱਚ ਵਾਧਾ, ਇਕੱਤੀ ਦਸੰਬਰ ਦੋ ਹਜ਼ਾਰ ਛੱਬੀ ਵਿੱਚ ਰਾਹਤ। ਦੂਜੀ ਵੱਡੀ ਸਭ ਤੋਂ ਰਾਹਤ ਦੇਣ ਵਾਲੀ ਖਬਰ ਉਹਨਾਂ ਵਿਦਿਆਰਥੀਆਂ ਲਈ ਹੈ ਜਿਨ੍ਹਾਂ ਦੇ ਵਰਕ ਪਰਮਿਟ ਖਤਮ ਹੋ ਰਹੇ ਹਨ। ਹੁਣ ਉਹਨਾਂ ਦੇ ਓਪਨ ਵਰਕ ਪਰਮਿਟ ਨੂੰ ਇਕੱਤੀ ਦਸੰਬਰ ਦੋ ਹਜ਼ਾਰ ਛੱਬੀ ਤੱਕ ਵਧਾ ਦਿੱਤਾ ਗਿਆ ਹੈ। ਇਹ ਕੈਨੇਡਾ ਸਰਕਾਰ ਦੀ ਇੱਕ ਡੂੰਘੀ ਸੋਚ ਹੈ ਕਿ ਜਿਨ੍ਹਾਂ ਵਿਦਿਆਰਥੀਆਂ ਨੂੰ ਉਹਨਾਂ ਨੇ ਪੜ੍ਹਾਇਆ ਹੈ, ਉਹਨਾਂ ਨੂੰ ਦੇਸ਼ ਵਿੱਚ ਹੀ ਰੱਖਿਆ ਜਾਵੇ। ਇਹ ਤੁਹਾਨੂੰ ਸਮਾਂ ਦਿੰਦਾ ਹੈ ਕਿ ਤੁਸੀਂ ਸ਼ਾਂਤੀ ਨਾਲ ਫਰੈਂਚ ਸਿੱਖ ਸਕੋ ਜਾਂ ਕਿਸੇ ਹਾਈ ਡਿਮਾਂਡ ਸੈਕਟਰ ਵਿੱਚ ਤਜਰਬਾ ਹਾਸਲ ਕਰਕੇ ਆਪਣੀ ਪ੍ਰੋਫਾਈਲ ਮਜ਼ਬੂਤ ਕਰ ਸਕੋ। ਨਵਾਂ T R to P R pathway, construction ਵਰਕਰਾਂ ਲਈ ਭਾਰੀ ਮੰਗ। ਤੀਜੀ ਵੱਡੀ ਅਪਡੇਟ, ਨਵੇਂ T R to P R ਲਈ ਚੌਦਾਂ ਹਜ਼ਾਰ ਸੀਟਾਂ ਰਾਖਵੀਆਂ ਰੱਖੀਆਂ ਗਈਆਂ ਹਨ। ਕੈਨੇਡਾ ਨੂੰ ਦੋ ਹਜ਼ਾਰ ਤੀਹ ਤੱਕ ਆਪਣੇ ਕਲਾਈਮੇਟ ਟੀਚਿਆਂ ਨੂੰ ਪੂਰਾ ਕਰਨ ਲਈ ਨਾ ਸਿਰਫ ਨਵੇਂ ਘਰ ਬਣਾਉਣ, ਸਗੋਂ ਪੁਰਾਣੀਆਂ ਇਮਾਰਤਾਂ ਨੂੰ ਵੀ ਊਰਜਾ ਕੁਸ਼ਲ ਬਣਾਇਆ ਹੈ। ਇਸ ਦੇ ਨਾਲ ਹੀ ਮਾਸਟਰ ਅਤੇ ਪੀਐਚਡੀ ਵਿਦਿਆਰਥੀਆਂ ਦੇ ਜੀਵਨ ਸਾਥੀ ਨੂੰ ਵੀ ਓਪਨ ਵਰਕ ਪਰਮਿਟ ਮਿਲਣ ਦੀ ਸੰਭਾਵਨਾ ਵੱਧ ਗਈ ਹੈ। ਦਸ ਸਾਲ ਦਾ ਵਿਜ਼ਟਰ ਵੀਜ਼ਾ ਅਤੇ ਫਰੈਂਚ ਭਾਸ਼ਾ ਦੀ ਅਹਿਮੀਅਤ। ਜੇਕਰ ਤੁਹਾਡਾ ਵਰਕ ਪਰਮਿਟ ਐਕਸਟੈਂਡ ਨਹੀਂ ਹੁੰਦਾ, ਤਾਂ ਸਰਕਾਰ ਦਸ ਸਾਲ ਦਾ ਮਲਟੀ ਐਂਟਰੀ ਵਿਜ਼ਟਰ ਵੀਜ਼ਾ ਦੇ ਰਹੀ ਹੈ ਤਾਂ ਜੋ ਤੁਸੀਂ ਕੈਨੇਡਾ ਨਾਲ ਆਪਣਾ ਰਿਸ਼ਤਾ ਬਣਾਈ ਰੱਖ ਸਕੋ। ਪਰ ਸਭ ਤੋਂ ਅਹਿਮ ਸਫਲਤਾ ਦੀ ਕੁੰਜੀ ਫਰੈਂਚ ਭਾਸ਼ਾ ਹੈ। ਫਰੈਂਚ ਸਿੱਖਣ ਨਾਲ ਨਾ ਸਿਰਫ ਐਕਸਪ੍ਰੈਸ ਐਂਟਰੀ ਵਿੱਚ ਵਾਧੂ ਪੁਆਇੰਟ ਮਿਲਦੇ ਹਨ, ਸਗੋਂ ਇਹ ਇਮੀਗ੍ਰੇਸ਼ਨ ਅਫਸਰ ਨੂੰ ਇਹ ਸੰਕੇਤ ਵੀ ਦਿੰਦਾ ਹੈ ਕਿ ਤੁਸੀਂ ਕੈਨੇਡੀਅਨ ਸੱਭਿਆਚਾਰ ਵਿੱਚ ਘੁਲਣ ਮਿਲਣ ਦੀ ਗੰਭੀਰ ਹੋ। ਦੋਸਤੋ, ਦੋ ਹਜ਼ਾਰ ਛੱਬੀ ਵਿੱਚ ਮੁਕਾਬਲਾ ਬਹੁਤ ਸਖਤ ਹੈ ਕਿਉਂਕਿ ਲਗਭਗ ਵੀਹ ਲੱਖ ਲੋਕਾਂ ਦੇ ਪਰਮਿਟ ਖਤਮ ਹੋ ਰਹੇ ਹਨ, ਜਿਨ੍ਹਾਂ ਵਿੱਚੋਂ ਦਸ ਲੱਖ ਭਾਰਤੀ ਹਨ। ਇਸ ਭੀੜ ਵਿੱਚ ਅੱਗੇ ਨਿਕਲਣ ਲਈ ਤੁਹਾਨੂੰ ਆਪਣੀ ਰਣਨੀਤੀ ਅਸਧਾਰਨ ਬਣਾਉਣੀ ਪਵੇਗੀ। ਕੀ ਤੁਸੀਂ ਚਾਹੁੰਦੇ ਹੋ ਕਿ ਮੈਂ ਫਰੈਂਚ ਭਾਸ਼ਾ ਸਿੱਖਣ ਦੇ ਸੌਖੇ ਤਰੀਕੇ ਜਾਂ ਗ੍ਰੀਨ ਕੰਸਟਰਕਸ਼ਨ ਸਕਿਲਡ ਬਾਰੇ ਅਗਲੀ ਵੀਡੀਓ ਬਣਾਵਾਂ? ਕਮੈਂਟ ਵਿੱਚ ਜ਼ਰੂਰ ਦੱਸੋ। ਧੰਨਵਾਦ, ਸਤਿ ਸ੍ਰੀ ਅਕਾਲ।